ਤੁਸੀਂ ਦੇਖ ਰਹੇ ਹੋ 24 Punjab News, ਮੈਂ ਕ੍ਰਿਸ਼ਨ ਗਰਗ। ਜਿੱਥੇ ਅਸੀਂ ਰਾਜਨੀਤਿਕ ਤੋਂ ਲੈ ਕੇ ਆਮ ਖਬਰਾਂ ਤੁਹਾਨੂੰ ਦਿਖਾਉਂਦੇ ਰਹੇ ਨੇ ਘਟਨਾਕ੍ਰਮ ਨੂੰ, ਉੱਥੇ ਅਸੀਂ ਅੱਜ ਗੱਲਬਾਤ ਕਰਾਂਗੇ ਗਾਜੇਵਾਸ ਚਤਹਿਰਾ ਪਿੰਡ ਸਮਾਣਾ ਹਲਕਾ ਜ਼ਿਲ੍ਹਾ ਪਟਿਆਲਾ ਦੇ ਵਿੱਚ, ਜਿੱਥੇ ਖਿਡਾਰੀਆਂ ਲਈ ਪੰਜਾਬ ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਵੀ ਨੌਜਵਾਨਾਂ ਨੂੰ ਨਸ਼ਿਆਂ ਦੇ ਮੁੱਦਿਆਂ ਤੋਂ ਹਟਾਇਆ ਜਾਵੇ। ਪਰ ਇੱਕ ਗੱਲ ਅਸੀਂ ਦੇਖਦੇ ਹਾਂ, ਇੱਕ ਖਿਡਾਰੀ ਜਿਹਨੂੰ ਅਗਰ ਜੇ ਸਰਕਾਰਾਂ ਵੱਲੋਂ ਸਪਾਂਸਰ ਕਰਨ ਤਾਂ ਸਰਕਾਰਾਂ ਬਹੁਤ ਬੜੀਆਂ ਉਮੀਦਾਂ ਹੁੰਦੀਆਂ ਨੇ। ਅਗਰ ਗੱਲ ਕਰੀਏ ਪਿੱਛੇ ਜੇ ਸਰਕਾਰਾਂ ਦੇ ਵਿੱਚ ਬਾਦਲ ਦੇ ਟਾਈਮ ਦੇ ਵਿੱਚ ਕਬੱਡੀ ਖਿਡਾਰੀਆਂ ਨੂੰ, ਕਬੱਡੀ ਨੂੰ ਜਿਹੜੀ ਵਰਲਡ ਲੈਵਲ ਦੀ ਗੇਮ ਬਣਾ ਦਿੱਤੀ ਗਈ, ਕਿਉਂਕਿ ਅਗਰ ਜੇ ਸਰਕਾਰਾਂ ਹੀ ਨਜ਼ਰਅੰਦਾਜ਼ ਕਰਦੀਆਂ ਨੇ ਤਾਂ ਉਹਦੇ ਵਿੱਚ ਸਾਨੂੰ ਬੜਾ ਹੀ ਪ੍ਰੋਬਲਮਾਂ ਖੜੀਆਂ ਹੋ ਜਾਂਦੀਆਂ ਨੇ। ਅਗਰ ਅਸੀਂ ਅੱਜ ਪਹੁੰਚੇ ਹਾਂ ਪਿੰਡ ਗਾਜੇਵਾਸ ਚਤਹਿਰਾ ਦੇ ਵਿੱਚ, ਜਿੱਥੇ ਦਿਖਾਵਾਂਗੇ ਇੱਕ ਨੌਜਵਾਨ ਆਗੂ ਹੈ ਜਿਹਨੇ ਕਿ 42 ਕਿਲੋਮੀਟਰ ਦੀ ਦੌੜ ਹੈ ਜਿਹਦੀ ਕਿ ਤਕਰੀਬਨ 2 ਘੰਟੇ 14 ਮਿੰਟ ਦੇ ਵਿੱਚ ਪੂਰੀ ਕੀਤੀ ਜਾਂਦੀ ਹੈ। ਜਦੋਂ ਅਸੀਂ ਗੱਲ ਕਰੀਏ ਤਾਂ ਮਿਲਖਾ ਸਿੰਘ ਜੋ ਕਿ ਇੱਕ ਬਹੁਤ ਵੱਡੇ ਮਿਲਟਰੀ ਦੇ ਵਿੱਚ ਖਿਡਾਰੀ ਹੋਏ ਨੇ, ਜਦੋਂ ਉਹਨਾਂ ਨੇ ਐਥਲੀਟਸ ਦਿੱਤਾ ਵਰਲਡ ਦੇ ਵਿੱਚ ਉਹਨਾਂ ਦਾ ਨਾਂ ਹੋਇਆ। ਉਸ ਤਰ੍ਹਾਂ ਹੀ ਅਸੀਂ ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਬੀਜੇਪੀ ਦੇ ਜੀਵਨ ਡਾਇਰੈਕਟਰ ਜੀ ਵੱਲੋਂ ਉਹ ਖਿਡਾਰੀ ਦਾ ਮਾਣ ਕੀਤਾ ਜਾ ਰਿਹਾ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਨਮਾਨ ਚਿੰਨ੍ਹ ਮੈਡਲ ਪਏ ਨੇਗੇ ਤੇ ਇਹ ਸਨਮਾਨ ਟਰਾਫੀ ਜਿਹੜੀ ਦਿੱਤੀ ਗਈ ਹੈ ਅਰੁਣਾਚਲ ਪ੍ਰਦੇਸ਼ ਵੱਲੋਂ, ਜਿੱਥੇ ਅਗਰ ਪੰਜਾਬ ਸਰਕਾਰ ਵੱਲੋਂ ਦੇਖੀਏ ਤਾਂ ਇਹ ਬਹੁਤ ਵੱਡੇ ਖਿਡਾਰੀ ਨੂੰ ਨਜ਼ਰਅੰਦਾਜ਼ ਕਰਨਾ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦਾ ਪੰਜਾਬ ਸਰਕਾਰ ਤੇ। ਅਗਰ ਅਸੀਂ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੂੰ ਇਹੋ ਜਿਹੇ ਖਿਡਾਰੀਆਂ ਦੀ ਸਪੋਰਟ ਕਰਨ ਦੀ ਲੋੜ ਹੈ, ਕਿਉਂਕਿ ਅਗਰ ਪੰਜਾਬ ਸਰਕਾਰ ਹੀ ਇਸ ਉਪਰਾਲੇ ਕਰੂਗੀ ਤਾਂ ਬਹੁਤ ਵਧੀਆ ਗੱਲਾਂ ਲੱਗਦੀਆਂ ਨੇ। ਕਿਉਂਕਿ ਅਗਰ ਅਸੀਂ ਗੱਲਾਂ ਕਰੀਏ, ਪੰਜਾਬ ਸਰਕਾਰ ਦਾਅਵੇ ਬੜੇ ਬੜੇ ਕਰਦੀ ਹੈ ਨੌਜਵਾਨਾਂ ਨੂੰ ਲੈ ਕੇ ਵੀ ਅਸੀਂ ਖਿਡਾਰੀਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਨੌਜਵਾਨਾਂ ਨੂੰ, ਕਿਉਂਕਿ ਉੱਥੇ ਰੁਜ਼ਗਾਰ ਮਿਲਣਗੇ। ਉੱਥੇ ਤੁਸੀਂ ਦੇਖ ਸਕਦੇ ਹੋ ਸਨਮਾਨ ਕੀਤੇ ਜਾ ਰਹੇ ਨੇਗੇ ਜੀਵਨ ਗਰਗ ਜੀ ਵੱਲੋਂ ਡਾਇਰੈਕਟਰ ਅਤੇ ਵਿੱਕੀ ਭੜੋ ਜੀ ਜੋ ਕਿ ਸਾਬਕਾ ਸਰਪੰਚ ਨੇ ਤੇ ਬੀਜੇਪੀ ਦੇ ਆਗੂ ਵੀ ਨੇ, ਉਹਨਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਨੇ। ਬਹੁਤ ਵਧੀਆ ਗੱਲਾਂ ਨੇ, ਕਿਉਂਕਿ ਅਗਰ ਇਹ ਹੌਸਲਾ ਅਫਜ਼ਾਈ ਕਰਨਗੇ ਤਾਂ ਬਹੁਤ ਵਧੀਆ ਗੱਲ ਹੈ। 24 Punjab News ਤੋਂ ਮੈਂ ਕ੍ਰਿਸ਼ਨ ਗਰਗ ਅਤੇ ਖਬਰਾਂ ਨੂੰ ਸ਼ੇਅਰ ਕਰੋ ਤੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੇ ਨੇ ਸਾਡੇ ਇੰਟਰਵਿਊ ਤੇ ਖਬਰਾਂ। ਹਾਂਜੀ, ਕੀ ਨਾਮ?
ਸਭ ਤੋਂ ਪਹਿਲਾਂ ਜੀ ਜੈ ਭੀਮ ਜੈ ਭਾਰਤੀ। ਮੇਰਾ ਨਾਮ ਮਿਸ਼ਰਾ ਸਿੰਘ ਜੀ, ਸਨ of Bhura Singh ji, ਪਿੰਡ ਗਾਜੇਵਾਸ ਚਤਹਿਰਾ ਜੀ, ਹਲਕਾ ਸਮਾਣਾ ਜੀ, ਜ਼ਿਲ੍ਹਾ ਪਟਿਆਲਾ ਜੀ। ਤੇ ਸਰ ਮੈਂ ਸਭ ਤੋਂ ਪਹਿਲਾਂ ਜੀ 21 ਕਿਲੋਮੀਟਰ ਭੱਜਦਾ ਸੀ। ਆਹ ਮੈਡਲ ਨੇ ਜੀ, ਇਹ ਸਰਟੀਫਿਕੇਟ ਹੈ ਜੀ, ਇਹ ਨੈਸ਼ਨਲ ਸਰਟੀਫਿਕੇਟ ਹੈ ਜੀ। ਇਹ ਮੈਨੂੰ ਇੰਡੀਆ ਵੱਲੋਂ ਅਵਾਰਡ ਸੀ ਫਿਜ਼ੀਕਲ ਫਿਟਨੈਸ ਬੋਰਡ ਦਾ ਜੀ। ਇਹ ਸਟੇਟ ਹੈ ਜੀ, ਜੋ ਮੈਂ ਸਟੇਟ, ਇਹ ਵੀ ਗੋਲਡ ਹੈ ਜੀ। ਇਹ ਨੈਸ਼ਨਲ ਹੈ ਜੀ, ਇਹ ਨੈਸ਼ਨਲ ਮੈਂ ਕਲੀਅਰ ਕੀਤਾ, ਇਹ 'ਚ ਵੀ ਗੋਲਡ ਸੀ। ਤੇ ਉਸ ਤੋਂ ਬਾਅਦ ਜੀ ਫਿਰ ਮੈਂ ਅਰੁਣਾਚਲ ਪ੍ਰਦੇਸ਼ ਜੀ, ਇੰਦਰਾ ਗਾਂਧੀ ਯੂਨੀਵਰਸਿਟੀ ਜ਼ਿਲ੍ਹਾ ਜ਼ੀਰੋ ਹੈ ਜੀ, ਜਿੱਥੇ ਮੈਂ ਨੈਸ਼ਨਲ ਰਿਕਾਰਡ ਤੋੜਿਆ ਜੀ, 258 ਕਿਲੋਮੀਟਰ 4 ਪੁਆਇੰਟ ਦਾ ਸੀ, ਉਹ ਮੈਂ ਨੈਸ਼ਨਲ ਰਿਕਾਰਡ ਹੋਲਡਰ ਬਣ ਚੁੱਕਿਆ ਜੀ। ਇਹ ਟਰੋਫੀ।
258 ਕਿਲੋਮੀਟਰ ਬਹੁਤ ਵੱਡਾ ਰਿਕਾਰਡ ਹੈ ਜੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ।
ਜੇ ਅਗਰ ਗੱਲ ਕਰੀਏ ਤਾਂ ਵਿਸ਼ਵ ਦਾ ਰਿਕਾਰਡ ਹੈ ਜੀ, ਇਹ ਕੋਈ ਹਾਸੀ ਖੇਡ ਦੀ ਗੱਲ ਨਹੀਂ ਜਿਹੜਾ ਤੁਸੀਂ 258 ਦੀ ਗੱਲ ਕਰ ਰਹੇ ਹੋ।
ਜੀ, ਤੇ ਜੀ ਇਹ 24 ਘੰਟੇ ਲਗਾਤਾਰ ਭੱਜਿਆ ਜੀ ਮੈਂ ਤੇ 258 ਕਿਲੋਮੀਟਰ, ਮਤਲਬ ਨੈਸ਼ਨਲ ਰਿਕਾਰਡ ਸੀ, ਮੈਂ 262 ਕਿਲੋਮੀਟਰ ਬਣਾਇਆ ਜੀ।
ਬਹੁਤ ਵਧੀਆ ਗੱਲ ਹੈ।
ਨਹੀਂ, ਜੇ ਅਗਰ ਅਸੀਂ ਗੱਲ ਕਰੀਏ ਜੀ, 262 ਕਿਲੋਮੀਟਰ ਦੌੜਦੇ ਹੋ, ਕੀ ਪੰਜਾਬ ਦੇ ਵਿੱਚ ਇਹ ਗੇਮ ਨਹੀਂ ਹੈਗੀ?
ਦੇਖੋ ਸਰ, ਜਿਹੜੇ ਮੈਂ ਅਰੁਣਾਚਲ ਪ੍ਰਦੇਸ਼ ਖੇਡਦਾ ਜੀ, ਉਧਰ ਯੂਨੀਵਰਸਿਟੀ ਵਿੱਚ ਗਰੁੱਪ ਹੈ ਜੀ, ਪੰਜਾਬ ਦੇ ਵਿੱਚ ਗਰੁੱਪ ਨਹੀਂ ਹੈਗਾ ਜੀ। ਜਦੋਂ ਮੈਂ ਉਧਰ ਗਿਆ ਜੀ, ਉਧਰ ਯੂਨੀਵਰਸਿਟੀ ਨੇ ਮੈਨੂੰ ਚੱਕਿਆ।
ਤੁਸੀਂ ਉੱਥੇ ਅਰੁਣਾਚਲ 'ਚ ਖੇਡਣ ਗਏ ਹੋ, ਪੰਜਾਬ ਦੇ ਵਿੱਚ ਤੁਹਾਨੂੰ ਕਿਹਨੇ ਇਹ ਮੋਟੀਵੇਟ ਕਰਿਆ ਵੀ ਜਿਹੜਾ ਤੁਸੀਂ ਖੇਡਣ ਲਈ ਇੱਧਰ ਲਈ ਚੱਲ ਪਏ?
ਦੇਖੋ ਸਰ, ਜਦੋਂ ਮੇਰੇ ਉੱਥੇ ਐਡਮਿਸ਼ਨ ਹੋਈ ਹੈ 2020 ਦੇ ਵਿੱਚ ਜੀ, ਉਸ ਟਾਈਮ ਜੀ ਮੇਰੇ ਮੈਡੀਕਲ ਹੋਇਆ ਜੀ, ਮੇਰੇ ਟ੍ਰਾਇਲ ਚੱਲੇ ਜੀ ਵੀ ਇਹ 24 ਘੰਟੇ ਲਗਾਤਾਰ ਭੱਜ ਸਕਦਾ ਕਿ ਨਹੀਂ ਭੱਜ ਸਕਦਾ ਜੀ। ਉਹ ਤੋਂ ਬਾਅਦ ਮੈਂ ਸਾਰਾ ਕੁਝ ਕਰਕੇ ਆਇਆ ਜੀ। ਸਭ ਤੋਂ ਪਹਿਲਾਂ ਮੈਨੂੰ ਜੀ ਮੇਰੇ ਵੀਰ ਵਿੱਕੀ ਸਰਪੰਚ ਜੀ ਭੜੋ ਤੋਂ, ਉਹਨਾਂ ਨੂੰ ਮੇਰਾ ਟੱਚ ਹੋਇਆ ਜੀ। ਇਹਨਾਂ ਨੇ ਜੀ ਫਿਰ ਆਪਣੇ ਪ੍ਰਧਾਨ ਜੀ ਨੇ ਜੀਵਨ ਗਰਗ ਜੀ, ਫਿਰ ਇਹਨਾਂ ਨੂੰ ਮਿਲਾਇਆ ਜੀ। ਜਦੋਂ ਮੈਂ ਇਹਨਾਂ ਨੂੰ ਮਿਲਾਇਆ ਗਿਆ ਜੀ, ਉਸ ਯੂਨੀਵਰਸਿਟੀ 'ਚ ਮੈਨੂੰ ਹੌਸਲਾ ਹੋਇਆ ਜੀ ਵੀ ਮੇਰੇ ਪਿੱਛੇ ਇੱਕ ਬੈਕ ਹੈ ਜੀ, ਵੀ ਮੈਂ ਇਹ ਨੈਸ਼ਨਲ ਰਿਕਾਰਡ ਤੋੜ ਸਕਦਾ ਜੀ। ਫਿਰ ਮੈਂ 6 ਅਪ੍ਰੈਲ ਨੂੰ ਜੀ ਇਹ ਨੈਸ਼ਨਲ ਰਿਕਾਰਡ, ਮਤਲਬ ਮੈਂ ਹੋਲਡਰ ਬਣ ਚੁੱਕਿਆ ਜੀ, ਇੰਡੀਆ ਦਾ ਤੋੜ ਚੁੱਕਿਆ ਜੀ, ਮੈਂ ਨਵਾਂ ਬਣ ਚੁੱਕਿਆ ਜੀ।
ਤਾਂ ਪੰਜਾਬ ਸਰਕਾਰ ਨਾਲ ਤੁਹਾਨੇ ਰਾਬਤਾ ਨਹੀਂ ਕਾਇਮ ਕੀਤਾ ਇਸ ਬਾਰੇ ਵੀ ਮੈਂ ਰਿਕਾਰਡ ਐਡਾ ਵਧੀਆ ਤੋੜਿਆ, ਵੀ ਮੈਨੂੰ ਪੰਜਾਬ ਸਰਕਾਰ ਸਪਾਂਸਰ ਕਰੇ ਜੀ?
ਦੇਖੋ ਸਰ, ਮੈਂ ਪੰਜਾਬ ਸਰਕਾਰ ਦੇ ਜੋ ਮੰਤਰੀ ਸੀ, ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋਇਆ ਜੀ, ਪਰ ਉਹਨਾਂ ਵੱਲੋਂ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਜੀ। ਮਤਲਬ ਜੀ ਕਹਿਣ ਦਾ ਇਹ ਹੈ ਜੀ ਵੀ ਇੱਥੇ ਇਹ ਗੇਮ ਨਹੀਂ ਹੈਗੀ ਜੀ। ਜੇ ਗੇਮ ਸ਼ਾਇਦ ਉਹਨਾਂ ਨੂੰ ਨੌਲੇਜ ਵੀ ਹੋਵੇ ਜਾਂ ਮੈਨੂੰ ਝੂਠ ਬੋਲਦੇ ਨੇ ਜੀ। ਪਰ ਜੀ ਉਧਰ ਯੂਨੀਵਰਸਿਟੀ 'ਚ ਦੇਖੋ ਜੀ, ਉਧਰ ਬੀਜੇਪੀ ਸਰਕਾਰ ਹੈ ਜੀ, ਬੜੀ ਸਪੋਰਟ ਕਰਦੀ ਹੈ ਜੀ। ਦੇਖੋ, ਪੰਜਾਬ ਦੇ ਵਿੱਚ ਇੱਕ ਬੜਾ ਐਵੇਂ ਜੀ ਬੀਜੇਪੀ ਸਰਕਾਰ ਜੀ ਸਪੋਰਟ ਨਹੀਂ ਕਰਦੀ। ਦੇਖੋ ਜੀ, ਜੇ ਮੈਨੂੰ ਸਪੋਰਟ ਹੋਈ ਹੈ ਜੀ ਐਂਕਲ ਹੋਰਾਂ ਤੋਂ, ਜੀਵਨ ਗਰਗ ਐਂਕਲ ਹੋਰਾਂ ਤੋਂ, ਤਾਂ ਮੈਂ ਇਹ ਨੈਸ਼ਨਲ ਰਿਕਾਰਡ ਤੋੜ ਪਾਇਆ ਜੀ।
ਅਗਰ ਅਸੀਂ ਗੱਲ ਕਰੀਏ ਜਿਹੜੀ ਯੂਨੀਵਰਸਿਟੀ ਜੀ, ਉਹ ਪ੍ਰਾਈਵੇਟ ਸਪਾਂਸਰ ਕਰ ਰਹੀ ਹੈ, ਨਹੀਂ ਤੁਹਾਨੂੰ ਪੰਜਾਬ ਸਰਕਾਰ ਨੇ ਨਹੀਂ ਕਿਹਾ ਵੀ ਮਾੜਾ ਮੋਟਾ ਵੀ ਸਾਡੇ ਨਾਲ ਆਓ, ਅਸੀਂ ਤੁਹਾਨੂੰ ਸਪਾਂਸਰ ਕਰਾਂਗੇ ਜਾਂ ਹੋਰ ਕਰਾਂਗੇ ਜੀ?
ਦੇਖੋ ਸਰ, ਜਿਹੜੀ ਯੂਨੀਵਰਸਿਟੀ ਮੈਂ ਖੇਡਦਾ ਜੀ, ਉਹ ਗੌਰਮੈਂਟ ਵੱਲੋਂ ਮਾਨਤਾ ਪ੍ਰਾਪਤ ਹੈ ਜੀ। ਉੱਥੇ 17 ਯੂਨੀਵਰਸਿਟੀਆਂ ਨੇ ਜੀ, 17 ਯੂਨੀਵਰਸਿਟੀ 'ਚੋਂ ਪਹਿਲੀ ਯੂਨੀਵਰਸਿਟੀ ਮੰਨੀ ਗਈ ਹੈ ਜੀ ਸਪੋਰਟਸ, ਜਿਹਨੂੰ ਇੰਡੀਆ ਵੱਲੋਂ ਮਾਨਤਾ ਪ੍ਰਾਪਤ ਹੈ ਜੀ। ਰਹਿ ਗਈ ਪੰਜਾਬ ਸਰਕਾਰ ਦੀ ਗੱਲ ਜੀ, ਪੰਜਾਬ ਸਰਕਾਰ ਮੈਂ ਆ ਕੇ ਮਿਲਿਆ ਜੀ, ਬਹੁਤ ਮੰਤਰੀਆਂ ਨੂੰ ਮਿਲਿਆ ਜੀ। ਕੁਛ ਮੰਤਰੀ ਮਤਲਬ ਉਹਨਾਂ ਦੇ ਪੀਏ ਨੇ ਜੀ ਗੱਲ ਵੀ ਕੀਤੀ ਆ ਸਪੋਰਟਸ ਡਾਇਰੈਕਟਰ ਨਾਲ, ਜਿੱਥੇ ਤੱਕ ਮੈਂਨੇ ਸੁਣਿਆ ਜੀ। ਦੇਖੋ ਜੀ, ਮੈਂ ਆਪਦੇ ਕੰਨਾਂ ਨਾਲ ਸੁਣਿਆ, ਇੱਥੇ ਕਹਿੰਦੇ ਜੀ ਗਰੁੱਪ ਹੀ ਨਹੀਂ ਹੈਗਾ ਜੀ, ਲੌਂਗ ਰੇਸ ਦਾ ਗਰੁੱਪ ਹੀ ਨਹੀਂ। ਇਸ ਕਰਕੇ ਫਿਰ ਮੈਨੂੰ ਅਰੁਣਾਚਲ ਜਾਣਾ ਪਿਆ ਜੀ।
ਅਗਰ ਜੇ ਘਰ ਦੀ ਹਾਲਤ ਦੀ ਗੱਲ ਕਰੀਏ, ਕਿ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਕੋਈ ਸਪੋਰਟਸ ਦੇ ਵਿੱਚ ਹੈ?
ਦੇਖੋ ਸਰ, ਮੇਰੇ ਪਰਿਵਾਰ ਵਿੱਚ ਕੋਈ ਸਪੋਰਟਸਮੈਨ ਨਹੀਂ ਹੈਗਾ ਜੀ।
ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ?
ਮੇਰੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਨੇ।
ਤੇ ਪਰਿਵਾਰ ਦੀ ਅਗਰ ਗੱਲ ਕਰੀਏ, ਕਿੰਨੇ ਕੁ ਤੁਹਾਡੇ ਲਈ ਆਮਦਨ ਦੇ ਸਰੋਤ ਨੇ ਜਾਂ ਕਿਵੇਂ ਨੇ?
ਦੇਖੋ ਸਰ, ਆਮਦਨ ਦਾ ਕੁਛ ਨਹੀਂ ਹੈਗੀ ਜੀ, ਬਿਲਕੁਲ ਦਿਹਾੜੀ ਹੈ ਜੀ। ਮੰਮੀ ਮੇਰੇ ਬੱਲੀਆਂ ਚੁਗਦੇ ਜੀ, ਹੁਣ ਕਣਕ ਦਾ ਸੀਜ਼ਨ ਹੈ ਜੀ, ਕਣਕ ਵੀ ਨਹੀਂ ਹੈਗੀ ਜੀ, ਬੱਲੀਆਂ ਚੁਗਦੇ ਜੀ।
ਤੇ ਸਰਕਾਰ ਨੂੰ ਕਿਵੇਂ ਚਾਹੁੰਦੇ ਹੋ ਵੀ ਤੁਸੀਂ ਵੀ ਕੋਈ ਨੈਸ਼ਨਲ ਲੈਵਲ ਤੇ ਤੁਹਾਨੂੰ ਖੜਾਇਆ ਜਾਵੇ, ਪੰਜਾਬ ਸਟੇਟ ਤੇ, ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ, ਕਿਵੇਂ ਸਰਕਾਰ ਨੂੰ ਕਹੋਗੇ ਵੀ ਸਾਡੀ ਸਰਕਾਰ ਤੁਹਾਡਾ ਸਾਥ ਦੇਣ? ਅਤੇ ਦੇਖੋ, ਗੱਲ ਜੀਵਨ ਬੀਜੇਪੀ ਡਾਇਰੈਕਟਰ ਆਏ ਨੇ, ਇਹਨਾਂ ਨੂੰ ਵੀ ਕਿਵੇਂ ਕਹੋਗੇ ਵੀ ਸਾਡਾ ਤੁਹਾਡਾ ਸਾਥ ਦੇਣ ਸਾਰੇ?
ਦੇਖੋ ਸਰ, ਰਹੀ ਗੱਲ ਜੀ ਜੀਵਨ ਅੰਕਲ ਦੀ, ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਜੀ ਵੀ ਤੁਸੀਂ ਅਰੁਣਾਚਲ ਯੂਨੀਵਰਸਿਟੀ ਜਾਓ, ਇੰਦਰਾ ਗਾਂਧੀ ਯੂਨੀਵਰਸਿਟੀ, ਵੀ ਤੁਸੀਂ ਹੌਸਲੇ ਨਾਲ ਖੇਡੋ, ਵੀ ਅਸੀਂ ਪਿੱਛੇ ਹੈਗੇ ਜੀ। ਦੇਖੋ ਜੀ, ਇੱਕ ਖਿਡਾਰੀ ਜੋ ਗਰੀਬ ਘਰ ਦਾ ਹੁੰਦਾ ਜੀ, ਉਹਨੂੰ ਸਪੋਰਟ ਬੜੀ ਤਕੜੀ ਚੀਜ਼ ਹੁੰਦੀ ਹੈ। ਜੇ ਖੁਰਾਕ ਵੀ ਨਹੀਂ ਮਿਲਦੀ, ਸਪੋਰਟ ਦੀ ਬਹੁਤ ਜ਼ਿਆਦਾ ਮਤਲਬ ਤਾਕਤ ਬਣ ਜਾਂਦੀ ਹੈ ਇੱਕ ਗਰੀਬ ਘਰ ਦੇ ਖਿਡਾਰੀ ਨੂੰ ਜੀ। ਅੰਕਲ ਨੇ ਮੈਨੂੰ ਸਪੋਰਟ ਕੀਤੀ ਜੀ, ਮੈਂ ਨੈਸ਼ਨਲ ਰਿਕਾਰਡ ਤੋੜਿਆ ਜੀ। ਕਹਿ ਕੇ ਤੋੜਿਆ ਜੀ। ਦੂਜੀ ਮੈਂ ਤੁਹਾਨੂੰ ਗੱਲ ਦੱਸਾਂ ਜੀ, ਇਹ ਮੈਂ ਯੂਨੀਵਰਸਿਟੀ ਨੂੰ ਕਹਿ ਕੇ ਨੈਸ਼ਨਲ ਰਿਕਾਰਡ ਤੋੜਿਆ ਜੀ।
ਬਹੁਤ ਵੱਡੀ ਗੱਲ ਹੈ।
ਤੇ ਹੁਣ ਤੁਹਾਡਾ ਏਮ ਕੀ ਹੈ ਇਸ ਤੋਂ ਬਾਅਦ?
ਇਸ ਤੋਂ ਬਾਅਦ ਏਮ ਮੇਰੇ ਇਹ ਹੈ ਜੀ, ਇਹ ਆਪਣੇ ਕਿਪਚੋਗੇ ਨੇ, ਇਹ ਓਲੰਪਿਕ ਗੋਲਡ ਮੈਡਲਿਸਟ ਬੰਦੇ ਨੇ, ਕੀਨੀਆ ਦੇ ਨੇ ਜੀ। ਮੈਂ ਆਪਣੀ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਜੀ, ਦੇਖੋ ਜੀ, ਜੇ ਮੈਨੂੰ ਪੰਜਾਬ ਸਰਕਾਰ, ਆਪਣੇ ਸੀਐਮ ਭਗਵੰਤ ਮਾਨ ਜੀ ਹੱਥ ਰੱਖਦੇ ਨੇ, ਮੈਂ ਇਹਦਾ ਵੀ ਓਲੰਪਿਕ ਰਿਕਾਰਡ ਤੋੜ ਸਕਦਾ ਜੀ। ਜਦੋਂ ਮੈਂ ਨੈਸ਼ਨਲ ਰਿਕਾਰਡ ਤੋੜ ਸਕਦਾ ਜੀ 24 ਘੰਟੇ ਦਾ ਜੀ, ਤਾਂ ਮੈਂ ਇਹਦਾ ਵੀ ਨੈਸ਼ਨਲ ਰਿਕਾਰਡ ਤੋੜ ਸਕਦਾ ਜੀ। ਤੇ ਜੀ ਆਹ ਆਪਣੇ ਜੀ ਇਹ ਓਲੰਪਿਕ ਸ਼ਡਿਊਲ ਹੈ ਜੀ ਪੂਰਾ। ਓਲੰਪਿਕ ਸ਼ਡਿਊਲ ਹੈਗਾ ਜੀ 2 ਘੰਟੇ 8 ਮਿੰਟ ਦਾ ਜੀ।
ਇਹਨਾਂ ਦਾ ਜਿਹੜਾ ਵਰਲਡ ਰਿਕਾਰਡ ਹੈ, ਉਹ ਕੀ ਹੈ?
ਇਹਨਾਂ ਦਾ ਵਰਲਡ ਰਿਕਾਰਡ ਹੈ 2 ਘੰਟੇ 8 ਮਿੰਟ ਹੈ ਜੀ।
2 ਘੰਟੇ 8 ਮਿੰਟ 'ਚ ਕਿੰਨੇ ਕਿਲੋਮੀਟਰ ਦਾ?
42 ਕਿਲੋਮੀਟਰ ਜੀ।
42 42 ਕਿਲੋਮੀਟਰ।
ਕਿਲੋਮੀਟਰ, ਹਾਂਜੀ। ਹਾਂਜੀ ਜੀ।
ਓਕੇ।
ਇਹ ਓਲੰਪਿਕ ਰਿਕਾਰਡ ਹੈ ਜਿਹਦਾ ਜੀ।
ਜੀ।
ਦੇਖੋ ਜੀ, ਇਹਦੀ ਉਮਰ 38 ਸਾਲ ਹੈ ਜੀ ਇਹ। ਜਿਨ੍ਹਾਂ ਨੇ ਹੁਣ ਇਸ ਟਾਈਮ ਜਿਹੜੀ 2024 ਦੇ ਵਿੱਚ ਪੈਰਿਸ 'ਚ ਹੋਣੀਆਂ ਨੇ ਜੀ, 38 ਸਾਲ ਦੇ ਨੇ, 2 ਘੰਟੇ 8 ਮਿੰਟ ਦਾ ਓਲੰਪਿਕ ਰਿਕਾਰਡ ਰੱਖਿਆ ਜੀ 42 ਕਿਲੋਮੀਟਰ ਦਾ।
ਹੁਣ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਤੁਹਾਡੀ ਸਰਕਾਰ ਮਦਦ ਕਰਨ, ਬੇਸ਼ੱਕ ਬੀਜੇਪੀ ਸਰਕਾਰ ਦੀ ਗੱਲ ਕਰੀਏ, ਅਰੁਣਾਚਲ ਪ੍ਰਦੇਸ਼ ਦੀ, ਜਾਂ ਸੈਂਟਰ ਸਰਕਾਰ ਦੇ ਅਸਲ ਜਾਂ ਸੈਂਟਰ ਸਰਕਾਰ ਹੀ ਤੁਹਾਡਾ ਲਵੇ।
ਸੈਂਟਰ ਸਰਕਾਰ ਵੀ ਮਦਦ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਜੀ, ਕਿਉਂਕਿ ਮੈਂ ਪੰਜਾਬ ਸਰਕਾਰ ਦਾ ਜੀ, ਉੱਥੇ ਉਹ ਅਰੁਣਾਚਲ ਪ੍ਰਦੇਸ਼ ਹੈ ਜੀ, ਆਪਣੇ ਸੀਐਮ ਭਗਵੰਤ ਮਾਨ ਨੂੰ ਜੀ, ਜੇ ਮੰਨ ਲਓ ਮੇਰੀ ਸਪੋਰਟ ਹੁੰਦੀ ਜੀ, ਮੇਰੇ ਤੇ ਹੱਥ ਰੱਖਦੇ ਨੇ ਜੀ, ਮੈਂ ਓਲੰਪਿਕ ਇਸ ਬਈ ਦਾ ਬਰਾਬਰ ਦਾਅਵੇਦਾਰੀ ਰੱਖ ਸਕਦਾ ਜੀ, ਨੈਸ਼ਨਲ ਰਿਕਾਰਡ ਤੋੜ ਸਕਦਾ ਜੀ ਓਲੰਪਿਕ। ਦੇਖੋ ਜੀ, ਮੈਂ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦਾ ਜੀ, ਮੈਂ ਆਪਣੇ ਪੂਰੇ ਹਿੰਦੁਸਤਾਨ ਦਾ ਵਰਲਡ ਦੇ ਵਿੱਚ ਨਾਮ ਚਮਕਾਉਣਾ ਚਾਹੁੰਦਾ ਜੀ। ਤੇ ਤੀਜੀ ਗੱਲ ਮੈਂ ਕਹਿੰਦਾ ਜੀ, ਦੇਖੋ ਜੀ, ਆਪਣੇ ਪੰਜਾਬ ਦੇ ਵਿੱਚੋਂ ਜੀ ਇਹਦੇ ਬਰਾਬਰ ਹਾਲ ਤੱਕ, ਮੈਨੂੰ 8-9 ਸਾਲ ਹੋ ਗਏ ਖੇਡਦੇ ਨੂੰ, ਆਪਣੇ ਪੰਜਾਬ ਦੇ ਵਿੱਚੋਂ ਕੋਈ ਇਹਦੇ ਬਰਾਬਰ ਹਾਲ ਤੱਕ ਭੱਜਿਆ ਨਹੀਂ ਜੀ। ਸਭ ਤੋਂ ਵੱਡੀ ਬੇਸ਼ਰਮੀ ਆਉਂਦੀ ਹੈ ਜੀ ਵੀ ਇਹਦੇ ਬਰਾਬਰ ਆਪਾਂ ਕਿਉਂ ਨਹੀਂ ਦਾਅਵੇਦਾਰੀ ਰੱਖ ਸਕਦੇ ਜੀ। ਜੇ ਅਸੀਂ ਰੱਖਦੇ ਹਾਂ ਜੀ ਤਾਂ ਸਾਨੂੰ ਗਰੀਬੀ ਘੇਰ ਲੈਂਦੀ ਹੈ।
ਮੇਰਾ ਨਾਮ ਬਿਕਰਮਜੀਤ ਸਿੰਘ, ਭੜੋ ਤੋਂ ਸਾਬਕਾ ਸਰਪੰਚ। ਇਹ ਮਿਸਰਾ ਸਿੰਘ ਜੀ ਕਾਫੀ ਕੁ ਮਹੀਨੇ ਪਹਿਲਾਂ ਸਾਨੂੰ ਮਿਲੇ ਸੀਗੇ। ਇਹ ਮੁੰਡਾ ਬਹੁਤ ਜ਼ਿਆਦਾ ਮਿਹਨਤੀ ਆ, ਇੱਥੋਂ ਗਾਜੇਵਾਸ ਚਤਹਿਰਾ ਇਹਦਾ ਪਿੰਡ ਆ ਸਮਾਣੇ ਦੇ ਲਾਗੇ। ਸੋ ਇਹਨਾਂ ਨਾਲ ਜਦੋਂ ਸਾਡੀ ਗੱਲਬਾਤ ਹੋਈ, ਇਹਨਾਂ ਨੇ ਆਪਣੇ ਘਰ ਦੀ ਹਾਲਤ ਸਾਰੀ ਬਿਆਨ ਕਰੀ। ਇੱਥੋਂ ਤੱਕ ਕਿਹਾ ਕਿ ਮੇਰੀ ਤਾਂ ਕੋਈ ਪ੍ਰੈਸ ਰਿਪੋਰਟਰ ਖਬਰ ਵੀ ਨਹੀਂ ਲਾਉਂਦਾ, ਵੀ ਹੋਰ ਤਾਂ ਵੱਡੀ ਗੱਲ ਹੈ। ਜਿੰਨੇ ਕੁ ਅਸੀਂ ਇਹਨਾਂ ਦੀ ਗੱਲਬਾਤ ਸੁਣ ਕੇ ਸਾਡੇ ਮਨ ਨੂੰ ਲੱਗਿਆ ਵੀ ਜਿੱਥੇ ਕੁ ਅਸੀਂ ਆਪਣੇ ਪੰਜਾਬ ਦੇ, ਆਪਦੇ ਭਾਈਚਾਰੇ ਦੇ ਲੋਕਾਂ ਦੀ ਸਪੋਰਟ ਕਰ ਸਕੀਏ, ਤਾਂ ਅਸੀਂ ਇਹਦੇ ਘਰ 'ਚ ਪਹਿਲਾਂ ਆ ਕੇ ਇਹਦੀ ਮੰਨ ਲਓ ਪ੍ਰੈਸ ਰਿਪੋਰਟਰ ਨਾਲ ਲੈ ਕੇ ਇੱਕ ਅਸੀਂ ਨੇ ਆਪਣੇ ਜਿਹੜੇ ਦੋਸਤਾਂ ਦੇ ਉਹ ਨੇ, ਉਹਨਾਂ ਦੇ ਆਪਣੇ ਗਰੁੱਪ ਨੇ, ਉਹਨਾਂ 'ਚ ਪਾਈ ਤੇ ਕੁਛ ਲੈਵਲ ਤੇ ਇਹਨਾਂ ਦੀ ਗੱਲਬਾਤ ਹੋਈ। ਫਿਰ ਅਸੀਂ ਇਹਨਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਜੀਵਨ ਗਰਗ ਜੀ, ਜਿਹੜੇ ਡਾਇਰੈਕਟਰ ਨੇ ਪੰਜਾਬ ਦੇ FCI ਦੇ, ਇਹਨਾਂ ਬਾਰੇ ਚਾਨਣਾ ਪਾਇਆ, ਇਹਨਾਂ ਨੂੰ ਮਿਲਾਇਆ। ਸੋ ਇਹਨਾਂ ਨੇ ਅੱਜ ਇਹ ਜਿਹੜੇ ਮੁੰਡੇ ਦੀ ਅੱਜ ਅਸੀਂ ਘਰਾਂ ਦੇ ਵਿੱਚ ਆ ਕੇ ਇੰਟਰਵਿਊ ਕਰਨ ਲੱਗੇ ਹਾਂ, ਸੋ ਇਹਨਾਂ ਨੂੰ ਬਹੁਤ ਵੱਡਾ ਹੌਸਲਾ ਦਿੱਤਾ ਤੇ ਬਹੁਤ ਵੱਡੀ ਮੰਨ ਲਓ ਸਪੋਰਟ ਵੀ ਕਰ ਰਹੇ ਨੇ। ਅਸੀਂ ਵੀ ਸਾਰੇ ਨਾਲ ਰਲ ਕੇ, ਸਭ ਤੋਂ ਵੱਡੀ ਨਲਾਇਕੀ ਮੈਂ ਇਹ ਸਮਝਦਾ ਵੀ ਸਾਡੇ ਇੱਥੇ ਪੰਜਾਬ ਸਰਕਾਰ ਦੀ ਆ ਕਿ ਜਿਹੜੀ ਇਹ ਗੇਮ ਕਰਦਾ, ਉਹ ਗੇਮ ਹੀ ਨਹੀਂ ਹੈਗੀ ਪੰਜਾਬ ਦੇ ਵਿੱਚ। ਸੋ ਅੱਜ ਇਹ ਬੱਚਾ ਰੇਸ ਲਾਉਣ ਤੋਂ ਬਾਅਦ ਘਰੇ ਆ ਕੇ ਆਪਦਾ ਠੰਡਾ ਪਾਣੀ ਪੀਂਦਾ, ਜਿੱਥੇ ਕਿ ਇਹਨੂੰ ਵਧੀਆ ਡਾਈਟ, ਦੁੱਧ, ਘਿਓ ਤੇ ਫਰੂਟ, ਵਧੀਆ ਜੂਸ, ਇਸ ਤਰ੍ਹਾਂ ਦੀ ਇਹਨੂੰ ਡਾਈਟ ਲੈਣੀ ਚਾਹੀਦੀ ਆ। ਦੇਖੋ, ਇਹ ਨੌਜਵਾਨ ਸਮਾਣੇ ਤੱਕ ਭੱਜ ਕੇ, ਪਟਿਆਲੇ ਤੱਕ ਭੱਜ ਕੇ ਆ ਕੇ ਆਪਦੇ ਘਰੇ ਪਾਣੀ ਪੀ ਕੇ ਸਬਰ ਕਰਦਾ। ਅਸੀਂ ਕਹਿ ਰਹੇ ਹਾਂ ਵੀ ਐਡੀ ਜਿਹੜੀ ਇਹ ਪੰਜਾਬ ਦੀ ਸਰਕਾਰ ਆ, ਇੰਨੀ ਨਲਾਇਕ ਸਰਕਾਰ ਮੰਨਦੇ ਆ। ਇੱਕ ਪਾਸੇ ਕਹਿੰਦੀ ਆ ਕਿ ਤੁਸੀਂ ਬੱਚਿਆਂ ਨੂੰ ਗੇਮਾਂ ਕਰਾਓ, ਆਹ ਗਰੀਬ ਦਾ ਬੱਚਾ ਸੜਕਾਂ ਤੇ ਰੁਲਦਾ ਫਿਰਦਾ, ਇਹਦੀ ਅੱਜ ਤੱਕ ਕਿਸੇ ਨੇ ਬਾਂਹ ਨਹੀਂ ਫੜੀ। ਇੱਥੋਂ ਦੇ MLA ਸਾਹਿਬ ਨੂੰ ਵੀ ਮਿਲੇ, ਜੌੜਾ ਮਾਜਰਾ ਜੀ ਨੂੰ ਵੀ ਮਿਲੇ ਤੇ ਮੀਤ ਹੇਅਰ ਜੀ ਨੂੰ, ਉਹਨਾਂ ਨੂੰ ਵੀ ਮਿਲੇ, ਜਿਹੜੇ ਆਪਣੇ ਖੇਡ ਮੰਤਰੀ ਨੇ, ਪਰ ਦੋਵਾਂ ਨੇ ਹਾਲ ਤੱਕ ਇਹਨੂੰ ਠੋਲੂ ਨਹੀਂ ਸਰਿਆ। ਅਸੀਂ ਕਹਿੰਦੇ ਹਾਂ ਵੀ ਕੋਈ ਅਖਤਿਆਰੀ ਕੋਟੇ ਦੇ ਵਿੱਚੋਂ ਜਿੰਨੀ ਕੁ ਵੀ ਸਪੋਰਟ ਕਰ ਸਕਦੇ ਨੇ, ਕਿਉਂਕਿ ਸਾਡਾ ਪਹਿਲੀ ਗੱਲ ਤਾਂ ਇਹ ਬੱਚਾ ਪੰਜਾਬ ਦਾ, ਪੰਜਾਬ ਦਾ ਨਾਂ ਉੱਚਾ ਹੋਊਗਾ ਤਾਂ ਇੰਡੀਆ ਲੈਵਲ ਤੱਕ ਜਾਊਗਾ, ਇੰਡੀਆ ਲੈਵਲ ਦਾ ਨਾਂ ਉੱਚਾ ਹੋਊਗਾ ਤਾਂ ਸਾਨੂੰ ਇੰਡੀਆ ਤੇ ਮਾਣ, ਇੰਡੀਆ ਲੈਵਲ ਦਾ ਮਾਣ ਇਹ ਬੰਦਾ ਜਿੱਤ ਕੇ ਦਿਖਾਊ। ਆਹ ਵਰਲਡ ਲੈਵਲ ਦਾ ਜਿਹੜਾ ਰਿਕਾਰਡ ਇਹ ਮੁੰਡਾ ਤੋੜ ਕੇ ਆਇਆ, ਇਹ ਕਾਫੀ ਮੰਨ ਲਓ ਇੱਥੋਂ ਅਰੁਣਾਚਲ ਪ੍ਰਦੇਸ਼ ਯੂਨੀਵਰਸਿਟੀ ਦੇ ਵਿੱਚ ਵੀ ਆ ਕਿੰਨੇ ਬੰਦਾ ਗਰਾ ਲਾਇਆ ਪਿਆ, ਦੇਖੋ ਇਹਦੇ ਸਰਟੀਫਿਕੇਟਾਂ ਦਾ ਗਿਣਤੀ ਵੀ ਨਹੀਂ ਹੋ ਰਹੀ। ਸੋ ਇਹ ਇਹਨਾਂ ਨੂੰ ਜਿੱਤ ਕੇ ਵੀ ਕੀ ਕਰੂਗਾ ਜੇ ਅੱਜ ਇੱਥੇ ਦੀ ਸਰਕਾਰ, ਇੱਥੇ ਦਾ ਕੋਈ ਮੰਤਰੀ, ਕੋਈ ਵੀ ਇਸ ਬੱਚੇ ਦੀ ਕੋਈ ਸਪੋਰਟ ਨਹੀਂ ਕਰ ਰਿਹਾ? ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਕੀ ਆਸ ਕਰਦੇ ਹਾਂ ਕਿ ਸਾਡੇ ਬੱਚੇ ਇਹਦੇ ਵਾਂਗੂ ਐਂ ਗਲੀਆਂ 'ਚ ਰੁਲਣ, ਐਡੇ ਐਡੇ ਤਕੜੇ ਜਿਹੜੇ ਪਲੇਅਰ ਨੇ ਜਾਂ ਇਹ ਰੇਸਰ ਨੇ?
ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਹਨਾਂ ਵਾਸਤੇ ਬਹੁਤ ਬਰੀਕੀ ਨਾਲ ਸੋਚੇ ਤੇ ਇਹਨਾਂ ਦਾ ਜਿਹੜੀ ਵੀ ਮਦਦ ਬਣਦੀ ਆ, ਉਹ ਕਰੇ।
ਹਾਂ ਵਿੱਕੀ, ਗੱਲ ਕਰੀਏ, ਸੈਂਟਰ 'ਚ ਤੁਹਾਡੀ ਸਰਕਾਰ ਬੀਜੇਪੀ ਦੀ ਆਉਂਦੀ ਹੈ, ਕੀ ਤੁਹਾਨੂੰ ਨਹੀਂ ਲੱਗਦਾ ਵੀ ਸੈਂਟਰ ਸਰਕਾਰ ਨੂੰ, ਅਗਰ ਜੇ ਪੰਜਾਬ ਸਰਕਾਰ ਨਜ਼ਰਅੰਦਾਜ਼ ਕਰਦੇ ਆ, ਸੈਂਟਰ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ?
ਦੇਖੋ ਜੀ, ਜੇ ਤਾਂ ਪੰਜਾਬ ਸਰਕਾਰ ਦੇ ਬਿਲਕੁਲ ਹੱਥ ਖੜੇ ਨੇ ਇਹਦੇ ਪ੍ਰਤੀ, ਅਸੀਂ ਓਨੀ ਕੁ ਮਦਦ ਦੇ ਨਾਲ, ਜਿੱਥੇ ਅਸੀਂ ਸ੍ਰੀ ਜੀਵਨ ਗਰਗ ਜੀ ਨੂੰ ਵੀ ਬੇਨਤੀ ਕਰਕੇ ਅੱਜ ਇੱਥੇ ਮੰਨ ਲਓ ਲੈ ਕੇ ਆਏ ਹਾਂ, ਉੱਥੇ ਅਸੀਂ ਹੋਰ ਵੀ ਜਿੰਨੀ ਕੁ ਹੋ ਸਕਦੀ ਹੈ ਸਾਡੀ ਸਪੋਰਟ, ਅਸੀਂ ਇਸ ਬੱਚੇ ਨੂੰ ਚਾਹੇ ਜਿੰਨਾ ਵੀ ਕੁਛ ਕਰਨਾ ਪੈ ਜੇ ਅਸੀਂ ਕਰਾਂਗੇ, ਪਰ ਅਸੀਂ ਇਹਨਾਂ ਨੂੰ ਸਾਡੇ ਮੰਨ ਲਓ ਸੈਂਟਰ ਦੇ ਜਿਹੜੇ ਮੰਨ ਲਓ ਖੇਡ ਮੰਤਰੀ ਨੇ ਅਨੁਰਾਗ ਠਾਕੁਰ ਜੀ ਤੱਕ ਵੀ ਅਸੀਂ ਲੈ ਕੇ ਜਾਵਾਂਗੇ। ਇੰਨਾ ਕੁ ਅਸੀਂ ਵਿਸ਼ਵਾਸ ਜ਼ਰੂਰ ਜਤਾਉਂਦੇ ਹਾਂ, ਇੰਨਾ ਕੁ ਵਿਸ਼ਵਾਸ ਜਤਾਉਂਦੇ ਹੋਏ ਕਿ ਉੱਥੇ ਤੱਕ ਅਸੀਂ ਕਿਸੇ ਵੀ ਹਾਲ ਤੱਕ ਇਹਨਾਂ ਨੂੰ ਪਹੁੰਚਾ ਸਕਾਂਗੇ, ਪਰ ਜੇ ਸਰਕਾਰ ਪੰਜਾਬ ਦੀ ਦੋਏ ਹੱਥ ਖੜੇ ਕਰਦੀ ਆ ਸਾਡੇ ਖਿਡਾਰੀਆਂ ਵਾਸਤੇ।
ਸਭ ਤੋਂ ਪਹਿਲਾਂ ਤਾਂ ਅੱਜ ਬੜਾ ਖੁਸ਼ੀ ਦਾ ਦਿਨ ਹੈ ਵੀ ਅੱਜ ਅਸੀਂ ਇੱਕ ਐਸੇ ਸਾਡੇ ਹੋਣਹਾਰ ਖਿਡਾਰੀ ਦੇ ਘਰ ਪਹੁੰਚੇ ਹਾਂ ਵੀ ਜਿਹੜਾ ਕਾਫੀ ਲੰਬੇ ਸਮੇਂ ਤੋਂ ਮੇਰੇ ਨਾਲ ਸੰਪਰਕ ਦੇ ਵਿੱਚ ਸੀ। ਕਰੀਬ ਕਰੀਬ ਮੇਰੇ ਖਿਆਲ ਸਾਲ 6 ਮਹੀਨੇ ਦੀ ਪਹਿਲਾਂ ਦੀ ਗੱਲ ਹੈ, ਸਾਡੇ ਸਰਪੰਚ ਸਾਹਿਬ ਨੇ ਵਿੱਕੀ ਭੜੋ ਤੋਂ, ਇਹਨਾਂ ਦੇ ਨਾਲ ਇਹਦਾ ਸੰਪਰਕ ਸੀਗਾ ਤੇ ਇਹ ਮੇਰੇ ਕੋਲੇ ਇਹਨਾਂ ਨੇ ਗੱਲਬਾਤ ਕੀਤੀ ਵੀ ਇਹ ਰੇਸਰ ਹੈ ਮੁੰਡਾ ਤੇ ਲੰਮੀ ਰੇਸ ਖੇਡਦਾ, ਮੈਰਾਥਨ ਕਹਿੰਦੇ ਨੇ ਜਿਹੜੀ ਆਪਾਂ, ਵੀ ਮੈਰਾਥਨ ਗੇਮ ਇਹ ਖੇਡਦਾ ਤੇ ਇਹਦੀ ਆਪਾਂ ਸਪੋਰਟ ਕਰਨੀ ਹੈ। ਮੈਂ ਜਦੋਂ ਇਹਨੂੰ ਪੁੱਛਿਆ ਵੀ ਕਾਕਾ ਤੁਸੀਂ ਪੜ੍ਹਦੇ ਕਿੱਥੇ ਹੋ? ਇਹ ਕਹਿੰਦਾ ਜੀ ਮੈਂ ਅਰੁਣਾਚਲ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ। ਤੇ ਫਿਰ ਮੈਂ ਸਾਰੀ ਇਹਦੀ ਪੁੱਛੀ ਵੀ ਤੂੰ ਉੱਥੇ ਕਿਉਂ ਗਿਆ, ਪੰਜਾਬ 'ਚ ਕਿਉਂ ਨਹੀਂ ਕੀਤਾ? ਕਹਿੰਦਾ ਜੀ ਜਿਹੜੀ ਗੇਮ ਮੈਂ ਖੇਡਦਾ ਉਹ ਪੰਜਾਬ ਦੇ ਵਿੱਚ ਲਿਸਟਡ ਹੀ ਨਹੀਂ ਹੈਗੀ, ਜਿਹੜੀ ਪੰਜਾਬ ਸਰਕਾਰ ਦੀਆਂ ਗੇਮਸ ਦੀ ਲਿਸਟ ਬਣੀ ਹੋਈ ਹੈ ਉਹਦੇ 'ਚ ਲਿਸਟਡ ਨਹੀਂ ਹੈ। ਅੱਜ ਤੱਕ ਪੰਜਾਬ ਦੇ ਵਿੱਚ ਮੈਰਾਥਨ ਗੇਮ ਹੀ ਨਹੀਂ ਹੋਈ, ਨਾ ਹੀ ਇੱਥੇ ਕੋਈ ਪਲੇਅਰ ਪੈਦਾ ਹੋਇਆ। ਦੇਖੋ, ਇਹ ਪ੍ਰਮਾਤਮਾ ਦਾ ਹੀ ਰੰਗ ਨੇ ਵੀ ਪੰਜਾਬ ਦਾ ਇਹ ਇੱਕ ਮੁੰਡਾ, ਇੱਕ ਗਰੀਬ ਘਰ ਦਾ, ਜਿਹਨੇ ਸੁੱਕੀ ਰੋਟੀ ਖਾ ਕੇ ਤੇ ਆਹ ਇੱਕ ਮੱਝ ਬੰਨ੍ਹੀ ਹੋਈ ਹੈ, ਉਹਦਾ ਦੁੱਧ ਪੀ ਕੇ ਤੇ ਫੋਕਾ ਪਾਣੀ ਪੀ ਕੇ, ਇਸ ਮੁੰਡੇ ਦੇ ਵਿੱਚ ਪਰਮਾਤਮਾ ਵੱਲੋਂ ਕੋਈ ਅਲੌਕਿਕ ਸ਼ਕਤੀ ਹੈ ਵੀ ਇਹ ਮੈਰਾਥਨ ਦਾ ਇੱਕ ਬਹੁਤ ਵੱਡਾ ਪਲੇਅਰ ਬਣ ਗਿਆ ਅੱਜ। ਯੂਨੀਵਰਸਿਟੀ ਦੇ ਵਿੱਚ ਇਹਨੇ ਲਗਾਤਾਰ ਜਿਹੜੀ ਵੀ ਗੇਮ ਇਹ ਖੇਡਦਾ ਰਿਹਾ, ਉਹਦੇ ਇਹਨੇ ਰਿਕਾਰਡ ਤੋੜੇ ਨੇ। ਆਹ ਸਾਰੇ ਅਲੱਗ-ਅਲੱਗ ਸਰਟੀਫਿਕੇਟ ਨੇ ਇਹਦੇ, ਕਿੰਨੇ ਹੀ ਸਰਟੀਫਿਕੇਟ ਮੇਰੇ ਖਿਆਲ ਇੰਨੇ ਹੈਗੇ ਨੇ ਇਹਦੇ ਕੋਲੇ, ਨੈਸ਼ਨਲ ਲੈਵਲ ਦੇ, ਸਟੇਟ ਲੈਵਲ ਦੇ, ਜਿਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਔਰ ਜਿੰਨੇ ਵੀ ਇਹਦੇ ਗਲ ਦੇ ਵਿੱਚ ਆਹ ਮੈਡਲ ਪਾਏ ਹੋਏ ਨੇ, ਆਹ ਸਾਰੇ ਮੈਡਲ ਇਹਨੇ ਗੋਲਡ ਮੈਡਲ ਜਿੱਤੇ ਹੋਏ ਨੇ, ਕਿਸੇ ਦਾ ਵੀ ਰੰਗ ਤੁਹਾਨੂੰ ਸਿਲਵਰ ਨਹੀਂ ਦਿਖੂਗਾ। ਇਹ ਜਦੋਂ ਮੈਂ ਇਹਦੀ ਸਾਰੀ ਬੈਕਗਰਾਉਂਡ ਦੇਖੀ ਤੇ ਮੈਨੂੰ ਇੱਕ ਲੱਗਿਆ ਵੀ ਯਾਰ ਇਹ ਮੁੰਡਾ ਵਾਕਈ ਪੰਜਾਬ ਦਾ ਸਾਡਾ ਦੂਸਰਾ ਮਿਲਖਾ ਸਿੰਘ ਬਣ ਸਕਦਾ ਜੇ ਇਹਨੂੰ ਸਪੋਰਟ ਕੀਤੀ ਜਾਏ। ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਦੇਖੋ ਕਈ ਵਾਰੀ ਸਰਕਾਰਾਂ ਅੜਿੱਕੇ ਲਾ ਲੈਂਦੀਆਂ ਨੇ, ਤੂੰ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਤੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਨੇ, ਉਹਨਾਂ ਨੂੰ ਮਿਲ ਲੈ। ਇਹ ਮਿਲਿਆ ਵੀ ਉਹਨਾਂ ਨੂੰ, ਪਰ ਉਹਨਾਂ ਨੇ ਇਹਨਾਂ ਨੂੰ ਪੱਲਾ ਨਹੀਂ ਫੜਾਇਆ। ਦੇਖੋ, ਅੱਜ ਗੇਮਾਂ ਦੇ ਵਿੱਚ ਵੀ ਅਸੀਂ ਪਾਰਸ਼ੈਲਿਟੀ ਕਰਦੇ ਹਾਂ। ਇਹ ਮੁੰਡਾ ਗਰੀਬ ਘਰ ਦਾ, ਐਸਸੀ ਬਰਾਦਰੀ ਚੋਂ ਹੈ। ਅਗਰ ਤੁਸੀਂ ਇਹ ਸੋਚ ਕੇ ਇਹਦੀ ਮਦਦ ਨਹੀਂ ਕਰ ਸਕਦੇ, ਅੱਜ ਇਹ ਕਿਸੇ ਸਰਮਾਏਦਾਰ ਪਰਿਵਾਰ ਦਾ ਮੁੰਡਾ ਹੁੰਦਾ, ਕੋਈ ਹੋਰ ਹੁੰਦਾ, ਸ਼ਾਇਦ ਤੁਸੀਂ ਕੋਈ ਨਾ ਕੋਈ ਹੀਲਾ ਕਰਕੇ ਉਹ ਲਿਸਟਡ ਵੀ ਕਰਾ ਦਿੰਦੇ ਗੇਮ ਔਰ ਇਹਨੂੰ ਤੁਸੀਂ ਬਾਹਰ ਨਾ ਜਾਣ ਦਿੰਦੇ। ਮੈਂ ਧੰਨਵਾਦ ਕਰਦਾ ਉਸ ਯੂਨੀਵਰਸਿਟੀ ਦਾ ਜਿੱਥੇ ਅਰੁਣਾਚਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਇਸ ਮੁੰਡੇ ਨੂੰ ਪੂਰੀ ਸਪੋਰਟ ਉੱਥੋਂ ਮਿਲ ਰਹੀ ਹੈ ਔਰ ਉਹ ਪੂਰਾ ਇਹਨੂੰ ਮਤਲਬ ਪ੍ਰੋਟੈਕਸ਼ਨ ਦੇ ਕੇ ਇਹਨੂੰ ਖਿਲਾ ਰਹੇ ਨੇ ਔਰ ਇਹਦੇ ਟੈਲੈਂਟ ਨੂੰ ਉਹਨਾਂ ਨੇ ਪਛਾਣਿਆ। ਔਰ ਦੂਸਰੀ, ਜਦੋਂ ਇਹ ਮੇਰੇ ਕੋਲੇ ਆਇਆ, ਮੈਂ ਉਸੇ ਦਿਨ ਦਾ ਇਹਦੀ ਮਦਦ ਲਗਾਤਾਰ ਕਰ ਰਿਹਾ ਔਰ ਮੈਂ ਵੀ ਇਹ ਵਚਨਬੱਧ ਹਾਂ ਵੀ ਜਿੰਨਾ ਪਰਮਾਤਮਾ ਨੇ ਇਹਨੂੰ ਤਾਕਤ ਦਿੱਤੀ ਹੈ, ਇਹ ਕਿਹੜੀ ਵੀ ਗੇਮ ਖੇਲੂਗਾ, ਇਹ ਕਿੱਥੇ ਵੀ ਜਾਊਗਾ, ਅਸੀਂ ਜੋ ਕੁਝ ਇਹਦੇ ਲਈ ਕਰ ਪਾਏ ਤਾਂ ਕਰਾਂਗੇ ਔਰ ਸੈਂਟਰ ਦੇ ਵਿੱਚੋਂ ਵੀ ਸਰਕਾਰ ਦੇ ਵੱਲੋਂ ਇਹਨੂੰ ਅਸੀਂ ਪੂਰੀ ਮਦਦ ਦਿਵਾਵਾਂਗੇ। ਪਰ ਸਾਡੇ ਪੰਜਾਬ ਦਾ, ਇਹ ਪੰਜਾਬ ਦਾ ਨਾਂ ਰੋਸ਼ਨ ਕਰੂਗਾ। ਔਰ ਮੈਂ ਇਹਨੂੰ ਵਧਾਈ ਵੀ ਦਿੰਦਾ। ਹੁਣੇ ਹੁਣੇ ਅੱਜ ਅਸੀਂ ਇਹਦੇ ਘਰ ਕਿਉਂ ਆਏ ਹਾਂ ਇਹ ਖੁਸ਼ੀਆਂ ਮਨਾਉਣ ਵਾਸਤੇ, ਆਹ ਇੱਕ ਇਹ ਨੈਸ਼ਨਲ ਜਿਹੜਾ ਰਿਕਾਰਡ ਸੀਗਾ ਪਹਿਲਾਂ, ਉਹ ਤੋੜ ਕੇ ਇਹਨੇ ਆਪਦੇ ਨਾਂ ਤੇ ਕੀਤਾ ਹੈ। ਇਹਦੇ ਲਈ ਮੈਂ ਇਹਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਵਧਾਈ ਦਾ ਪਾਤਰ ਹੈ ਇਹ, ਕਿਉਂਕਿ ਇਹ ਗੇਮ ਕੋਈ ਛੋਟੀ ਮੋਟੀ ਨਹੀਂ, 24 ਘੰਟੇ ਲਗਾਤਾਰ ਦੌੜਨਾ। ਇਹ ਨਹੀਂ ਹੈਗਾ ਵੀ ਅੱਜ ਉੱਠ ਕੇ ਚਲੇ ਗਏ ਤਾਂ ਤੁਸੀਂ 24 ਘੰਟੇ ਦੌੜਨਾ ਸ਼ੁਰੂ ਕਰ ਦੋਗੇ, ਨਹੀਂ। ਇਹਦੇ ਲਈ ਬਹੁਤ ਹਾਰਡ ਟਰਾਇਲਸ ਹੁੰਦੇ ਨੇ ਔਰ ਕੋਈ ਬੰਦਾ ਲਿਸਟਡ ਨਹੀਂ ਹੋ ਸਕਦਾ ਛੇਤੀ ਛੇਤੀ, ਕਿਉਂਕਿ ਸਾਰੇ ਸਟੈਮਿਨਾ ਦੇ, ਹੋਰ ਤਰ੍ਹਾਂ ਦੇ ਸਾਰੇ ਫਿਜ਼ੀਕਲ ਟੈਸਟ ਹੁੰਦੇ ਨੇ। ਜਦੋਂ ਬੰਦਾ ਉਹ ਸਾਰੇ ਟੈਸਟ ਪਾਸ ਕਰਦਾ ਹੈ, ਫਿਰ ਉਹਦੀ ਐਨਲਿਸਟਮੈਂਟ ਹੁੰਦੀ ਹੈ, ਫਿਰ ਉਸ ਤੋਂ ਬਾਅਦ ਉਹਨੇ ਉਸ ਨੂੰ ਪ੍ਰੂਵ ਕਰਨਾ, ਇਹ ਵੱਡੀ ਗੱਲ ਹੈ। ਮੈਨੂੰ ਤਾਂ ਇਹ ਲੱਗ ਰਿਹਾ ਵੀ ਜੋ ਪ੍ਰਮਾਤਮਾ ਨੇ ਇਹਦੇ ਅੰਦਰ ਸ਼ਕਤੀ ਦਿੱਤੀ ਹੈ, ਇਹਦੇ ਅੰਦਰ ਕੌਨਫੀਡੈਂਸ ਬਹੁਤ ਜ਼ਿਆਦਾ ਹੈ। ਮੈਂ ਇਹਨੂੰ ਪੁੱਛਿਆ ਇੱਕ ਦਿਨ, ਮੈਂ ਕਿਹਾ ਵੀ ਤੇਰਾ ਟੀਚਾ ਕੀ ਹੈ? ਤੇ ਇਹਨੇ ਮੈਨੂੰ ਇੱਕੋ ਹੀ ਗੱਲ ਦੱਸੀ, ਮੈਂ ਤਾਂ ਕਦੇ ਖੈਰ ਇਸ ਖਿਡਾਰੀ ਦਾ ਨਾਂ ਨਹੀਂ ਸੁਣਿਆ ਸੀ, ਇਹ ਕੋਈ ਵਰਲਡ ਦਾ ਖਿਡਾਰੀ ਹੈ ਜਿਹਦਾ ਕਿ ਇਹ ਕੋਈ ਬਹੁਤ ਵੱਡਾ ਰਿਕਾਰਡ ਬਣਾਇਆ ਹੋਇਆ ਇਹਨਾਂ ਨੇ। ਇਹ ਨੈਸ਼ਨਲ ਆਪਣਾ ਆਲ ਵਰਲਡ ਦਾ ਮਤਲਬ ਚੈਂਪੀਅਨ ਹੈ, ਇਹ ਓਲੰਪਿਕ ਚੈਂਪੀਅਨ ਹੈ ਔਰ ਇਹਨੇ ਇਹ ਟੀਚਾ ਬਣਾਇਆ ਹੋਇਆ ਵੀ ਮੈਂ ਇਹਦਾ ਰਿਕਾਰਡ ਤੋੜਨਾ। ਮੈਂ ਹੈਰਾਨ ਹਾਂ ਇਸ ਬੰਦੇ ਦੇ ਜਜ਼ਬੇ ਤੇ, ਸੈਲਿਊਟ ਹੈ ਮੈਨੂੰ ਉਸ ਤੇ, ਮੈਂ ਕਰਦਾ ਇਹਨੂੰ, ਕਿਉਂਕਿ ਇਹਦੇ ਅੰਦਰ ਇੱਕ ਐਸੀ ਸ਼ਕਤੀ ਹੈ ਵੀ ਮੈਂ ਇਸ ਬੰਦੇ ਦੇ ਨਾਲ ਟੱਕਰ ਲੈਣੀ ਹੈ। ਅਜੇ 38 ਸਾਲ ਦਾ ਇਹ। ਇਹ ਜਿਹੜਾ ਆਪ ਜਿਹੜਾ ਪਹਿਲਾਂ ਪਲੇਅਰ ਖੇਡ ਰਿਹਾ ਹੈ, ਚੈਂਪੀਅਨ ਹੈ। ਔਰ ਮੇਰੇ ਖਿਆਲ ਹੈ ਤੇਰੀ ਉਮਰ ਕਿੰਨੀ ਹੈ?
26।
ਇਹ 26 ਸਾਲ ਦਾ ਹੈ। ਕਹਿੰਦਾ ਜੀ ਮੈਂ 101% ਇਹਦਾ ਰਿਕਾਰਡ ਤੋੜੂੰਗਾ ਔਰ ਮੈਨੂੰ ਵੀ ਭਰੋਸਾ ਹੈ ਪਰਮਾਤਮਾ ਦੀ ਇਹਦੇ ਉੱਤੇ ਕਿਰਪਾ ਵੀ ਬਹੁਤ ਜ਼ਿਆਦਾ ਹੈ। ਸੋ ਮੈਂ ਅੱਜ ਜਿੱਥੇ ਇਹਦੇ ਮਾਪੇ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਇਹ ਆਪਣਾ ਕਿਹੜਾ ਆਪਣਾ ਗਾਜੇਵਾਸ ਚਤਹਿਰੇ ਦੇ ਔਰ ਜ਼ਿਲ੍ਹਾ ਪਟਿਆਲੇ ਦਾ ਇਹ ਰਹਿਣ ਵਾਲਾ ਹੈ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਇਹੀ ਕਾਮਨਾ ਕਰਦਾ ਕਿ ਇਹਨੂੰ ਹੋਰ ਸ਼ਕਤੀ ਦੇਵੇ ਔਰ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰੇ, ਹਿੰਦੁਸਤਾਨ ਦਾ ਨਾਮ ਰੋਸ਼ਨ ਕਰੇ, ਵਰਲਡ ਦੇ ਵਿੱਚ ਵਰਲਡ ਰਿਕਾਰਡ ਬਣਾਵੇ ਔਰ ਜਿਹੜੀ ਇਹ ਜ਼ਿੰਦਗੀ ਜੀ ਰਿਹਾ ਇਸ ਤੋਂ ਉੱਪਰ ਉੱਠ ਕੇ ਬਹੁਤ ਅੱਛੇ ਤਰੀਕੇ ਦੇ ਨਾਲ ਅੱਗੇ ਵਧੇ। ਅਸੀਂ ਸਾਰੇ ਇਹਨੂੰ ਦਿਲੋਂ ਸਪੋਰਟ ਕਰਾਂਗੇ ਔਰ ਦਿਲੋਂ ਇਸ ਦੀ ਮਦਦ ਕਰਾਂਗੇ। ਇੰਨਾ ਹੀ ਕਹਿੰਦਾ ਇੱਕ ਵਾਰ ਫੇਰ ਇਹਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਇਹਦੇ ਮਾਪੇ ਨੂੰ ਸੈਲੂਟ ਕਰਦਾ ਜਿਨ੍ਹਾਂ ਦੇ ਘਰੇ ਇਹ ਸ਼ੇਰ ਪੈਦਾ ਹੋਇਆ ਹੈ।
ਜੀਵਨ ਜੀ, ਇੱਕ ਕਮੈਂਟ ਆਉਣਗੇ ਸਾਨੂੰ ਜ਼ਰੂਰ ਲੋਕਾਂ ਵੱਲੋਂ, ਜਿਹਦੇ ਵਿੱਚ ਕਿਹਾ ਜਾਊਗਾ ਤੁਹਾਡੀ ਬੀਜੇਪੀ ਸਰਕਾਰ ਹੈ ਵੀ ਤੁਸੀਂ ਵੀ ਮਦਦ ਕਰ ਸਕਦੇ ਹੋ, ਪੰਜਾਬ ਸਰਕਾਰ ਨੂੰ ਨਿੰਦਣ ਦੀ ਥਾਂ 'ਤੇ ਤੁਸੀਂ ਆਪਣੇ ਪੱਧਰ ਤੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਕਿਵੇਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਬਿਲਕੁਲ ਠੀਕ ਹੈ ਗੱਲ, ਮੈਂ ਪਹਿਲਾਂ ਇਹੀ ਕਹਿ ਰਿਹਾ ਵੀ ਦੇਖੋ, ਇਹ ਇੱਕ ਤਾਂ ਪਹਿਲਾਂ ਪੈਦਾ ਆਪਣੇ ਪੰਜਾਬ ਦੇ ਵਿੱਚ ਹੋਇਆ ਇੱਕ ਛੋਟੇ ਜਿਹੇ ਪਿੰਡ 'ਚ ਔਰ ਛੋਟੇ ਜਿਹੇ ਘਰ ਦੇ ਵਿੱਚ, ਜਿਹੜਾ ਇੱਕ ਦਿਹਾੜੀਦਾਰ ਮਜ਼ਦੂਰ ਇਹਦਾ ਫਾਦਰ ਹੈ।
ਕਿਸ ਹਾਲਾਤ ਦੇ ਨਾਲ ਇਹ ਬੰਦਾ ਲੜ ਰਿਹਾ ਹੈ ਔਰ ਜਿਹੜੀ ਫਿਰ ਇਹਨੇ ਗੇਮ ਚੂਜ਼ ਕਰੀ ਜਾਂ ਪ੍ਰਮਾਤਮਾ ਵੱਲੋਂ ਇਹਨੂੰ ਇੰਟਿਊਸ਼ਨ ਹੋਈ ਹੈ ਵੀ ਮੈਂ ਇਹ ਗੇਮ ਖੇਲਣੀ ਹੈ, ਇਹ ਤਾਂ ਕੋਈ ਗੱਲ ਨਹੀਂ ਹੈ ਵੀ ਪੰਜਾਬ ਸਰਕਾਰ ਉਹਨੂੰ ਲਿਸਟਡ ਨਹੀਂ ਕਰ ਸਕਦੀ। ਮਨ ਦੇ ਵਿੱਚ ਬੈਠੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦੇ ਸਪੋਰਟਸ ਮਿਨਿਸਟਰ ਨੇ, ਉਹਨਾਂ ਦੇ ਅੰਦਰ ਇੱਕ ਇਹ ਹੋਣੀ ਚਾਹੀਦੀ ਹੈ ਗੱਲ ਵੀ ਜੇ ਸਾਡੇ ਪੰਜਾਬ ਦੇ ਵਿੱਚ ਇਹ ਟੈਲੈਂਟ ਹੈਗਾ, ਅਸੀਂ ਇਹਨੂੰ ਪ੍ਰਮੋਟ ਕਰਾਂਗੇ।
ਨਹੀਂ, ਅਗਰ ਗੱਲ
ਸਰਕਾਰਾਂ ਦੇ ਹੱਥ 'ਚ ਹੁੰਦੀਆਂ ਨੇ ਇਹ ਚੀਜ਼ਾਂ, ਇਹ ਕਿਹੜਾ ਕੋਈ ਕਿਸੇ ਨੂੰ ਪੁੱਛ ਕੇ ਕਰਨੀ ਹੈ ਉਹਨਾਂ ਨੇ। ਹਾਂ, ਨੈਸ਼ਨਲ ਲੈਵਲ ਦੇ ਉੱਤੇ ਜਾਊਗਾ ਜਾਂ ਜਿਸ ਤਰੀਕੇ ਯੂਨੀਵਰਸਿਟੀ ਦੇ ਵਿੱਚ ਇਹ ਖੇਲ ਰਿਹਾ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਕਮਿਟਮੈਂਟ ਕਰਦੇ ਹਾਂ, ਇਹ ਮੁੰਡਾ ਅੱਗੇ ਵਧੇ, ਅਸੀਂ ਬਿਲਕੁਲ ਦਿਲੋਂ ਇਹਦੀ ਸਪੋਰਟ ਕਰਾਂਗੇ।